YouTube ਤੇ ਪੰਜਾਬੀ ਲੋਕ ਗੀਤ ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਤੁਹਾਨੂੰ ਇੱਕ ਹੋਰ ਪੰਜਾਬੀ ਲੋਕ ਗੀਤ ਸੁਣਾਉਣੇ ਆ ਚੰਗਾ ਲੱਗਿਆ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਜੀ ਰਾਜੇ ਨੇ ਖੂਹਾ ਗੇ ਗੇੜਿਆ ਤਬਣ ਪਾਣੀ ਨੂੰ ਆਈ ਆ ਟਿਕੜੇ ਨ ਗਾ ਛਡ ਦਰਾਜਾ ਜੀ ਬਾ ਰਾਣੀਂ ਦੇ ਮੈਲੀ ਸਾਵਰੇ ਦਾ ਦਿੱਤਾ ਮੇਰੀ ਅਮਾਂ ਜਾਈ ਰਾਣੀ ਨੇ ਪੀੜਾ ਦਾ ਦਿੱਤਾ ਮੇਰੀ ਅਮਾਂ ਜਾਈ ਰਾਣੀ

Yeah!